Hello, hello, mic testing, mic testing. ਭਾਈ, ਥੋੜ੍ਹਾ ਸਮਾਈਲ ਦੇ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਯਾਰ, ਅੱਜ ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆਂ ਅਸੀਂ। ਟਾਈਮ ਬਹੁਤ ਘੱਟ ਹੁੰਦਾ ਵਾ ਵੀਡੀਓ ਬਣਾਉਣ ਦੇ ਵਿੱਚ, ਕੰਮ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆਂ। ਉੱਪਰ ਦੀ Bahrain ਦੀ ਜਿਹੜੀ ਗਰਮੀ ਹੈਗੀ ਆ, ਬਹੁਤ ਜ਼ਿਆਦਾ ਆ। ਹੁਣ ਅਸੀਂ ਨਿਕਲੇ ਆਂ ਕੰਮ ਤੇ। ਹੁਣ ਰਸਤੇ ਦੇ ਵਿੱਚ ਅਸੀਂ ਜਾ ਕੇ ਪਹਿਲਾਂ ਨਾਸ਼ਤਾ ਨੁਸ਼ਤਾ ਕਰਨਾ ਵਾ, ਕਿਉਂਕਿ ਨਾਸ਼ਤਾ ਘਰੋਂ ਕਰਕੇ ਨਹੀਂ ਆਈਦਾ, ਸਵੇਰੇ ਉੱਠ ਨਹੀਂ ਹੁੰਦਾ ਜਲਦੀ। ਉੱਠੀ ਦਾ ਬਿਲਕੁਲ ਟਾਈਮ ਟੂ ਟਾਈਮ ਹੀ ਆ, ਡਿਊਟੀ ਦਾ ਟਾਈਮ ਹੋ ਜਾਂਦਾ ਜਦ ਤੱਕ। ਤੇ ਉੱਠਣਾ ਜਿਹੜਾ ਬਹੁਤ ਮੁਸ਼ਕਿਲ ਆ, ਕਿਉਂਕਿ ਰਾਤ ਨੂੰ ਵੀ ਹਨੇਰੇ ਆਈਦਾ ਵਾ ਕੰਮ ਤੋਂ। ਤੇ ਫਿਰ ਨਾਸ਼ਤਾ ਤਕਰੀਬਨ ਜਿਹੜਾ ਡੇਲੀ ਹੈਗਾ ਵਾ, ਉਹ ਬਾਹਰ ਹੀ ਕਰੀਦਾ ਵਾ। ਤੇ ਹੁਣ ਅਸੀਂ ਨਿਕਲੇ ਆਂ ਤੇ ਅੱਜ ਦੀ ਫੇਰ ਰੂਟੀਨ ਤੁਹਾਡੇ ਨਾਲ ਕਰਦੇ ਆਂ ਸ਼ੇਅਰ। ਅਸੀਂ ਨਿਕਲੇ ਹੋਏ ਆਂ ਡਿਊਟੀ ਤੇ ਜਾਣ ਵਾਸਤੇ, ਰਸਤੇ ਦੇ ਵਿੱਚ ਆਂ। ਤੇ ਹੁਣ ਜਾ ਕੇ ਪਹਿਲਾਂ ਦੇਖਦੇ ਆਂ ਨਾਸ਼ਤਾ ਕੀ ਕਰਨਾ ਵਾ। भाई, क्या खाएगा नाश्ते में? सैंडविच खाएगा? भोला तो बोलेगा पराठा खाएगा। ਤੇ ਰੋਟੀ ਦਾ ਖਰਚਾ ਕਾਫੀ ਹੈਗਾ ਵਾ ਜੇਕਰ ਤੁਸੀਂ ਬਾਹਰੋਂ ਖਾਂਦੇ ਆ। ਘਰੋਂ ਖਾਓਗੇ ਤਾਂ ਰੋਟੀ ਦਾ ਖਰਚਾ ਬਹੁਤ ਘੱਟ ਜਾਂਦਾ ਵਾ, ਪਰ ਬਾਹਰ ਦਾ ਜਿਹੜਾ ਖਰਚਾ ਹੈਗਾ ਵਾ, ਬਹੁਤ ਜ਼ਿਆਦਾ ਹੈ। ਤੇ ਸਾਡੀ ਤਾਂ ਮਜਬੂਰੀ ਆ ਖੈਰ ਬਾਹਰੋਂ ਖਾਣਾ, ਕਿਉਂਕਿ ਟਾਈਮ ਨਹੀਂ ਹੁੰਦਾ ਖਾਣਾ ਬਣਾਉਣ ਦਾ, ਤੇ ਫਿਰ ਤਾਂ ਕਰਕੇ ਫਿਰ ਸਾਨੂੰ ਬਾਹਰੋਂ ਹੀ ਖਾਣਾ ਪੈਂਦਾ ਰੋਜ਼। ਵੈਸੇ ਤਾਂ ਜੇ ਘਰੇ ਬਣਾਉਂਗੇ ਤਾਂ ਵਧੀਆ ਵਾ, ਖਰਚਾ ਵੀ ਘੱਟ ਆਉਂਦਾ ਵਾ ਤੇ ਵਧੀਆ ਆਪਣੇ ਹੱਥਾਂ ਦਾ ਤਾਂ ਰੋਟੀ ਪਾਣੀ ਫਿਰ ਵਧੀਆ ਲੱਗਦਾ ਵਾ। ਸਿਗਨਲ ਦੇ ਉੱਪਰ ਖੜ੍ਹੇ ਆਂ ਅਸੀਂ। ਲਓ ਜੀ, ਸਿਗਨਲ ਗ੍ਰੀਨ ਹੋ ਗਿਆ। ਅਸੀਂ ਥੋੜ੍ਹੀ ਸਟੇ ਕੀਤੀ ਆ ਇੱਥੋਂ ਪਾਣੀ ਵਾਸਤੇ। ਤੇ ਇੱਥੇ ਵੀ ਵਾਟਰ ਕੂਲਰ ਲਾਏ ਹੋਏ ਆ ਪਾਣੀ ਭਰਨ ਵਾਸਤੇ, ਤਾਂ ਹੁਣ ਅਸੀਂ ਇੱਥੋਂ ਪਾਣੀ ਭਰਨ ਵਾਸਤੇ ਰੁਕੇ ਆਂ ਥੋੜ੍ਹਾ। ਦੇਖਦੇ ਆਂ, ਵਾਟਰ ਕੂਲਰ ਵੈਸੇ ਖਾਲੀ ਹੋ ਜਾਂਦਾ ਇਹ ਜਲਦੀ, ਸਵੇਰੇ ਸਵੇਰੇ ਹੀ ਖਾਲੀ ਕਰ ਦਿੰਦੇ ਆ ਬਹੁਤ ਜਾਣੇ, ਕਿਉਂਕਿ ਇੱਥੋਂ ਲੈ ਕੇ ਜਾਂਦੇ ਆ ਪਾਣੀ, ਸਵੇਰੇ ਸਵੇਰੇ ਲੰਘਦੇ ਇੱਥੋਂ। ਗਰਮੀ ਬਹੁਤ ਜ਼ਿਆਦਾ ਵਾ, ਪਾਣੀ ਪੀ ਵੀ ਬਹੁਤ ਜ਼ਿਆਦਾ ਹੁੰਦਾ ਵਾ। ਆਹ ਹੈਗਾ ਆਪਣਾ ਸੈਂਡੋ ਭਾਈ। है नहीं पानी?
हैं?
नहीं है पानी।
बोलते हैं, जाओ जाओ, जाके क्या फायदा है? तुम क्या खाएगा? पराठा?
ये बोलता है जाओ, दुकान वाला?
नहीं, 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 अपना।
अच्छा, अपना बोलता है, पानी है बोलता है उसमें।
पानी है, जाओ बोलता है।
बोलो आ जाओ, जाएगा साथ में। ਅੱਜ ਪਾਣੀ ਮਿਲ ਗਿਆ ਵਾ ਮੁੰਡੇ ਨੂੰ। 4-5 ਦਿਨ ਹੋ ਗਏ ਸਾਨੂੰ ਪਾਣੀ ਇੱਥੋਂ ਮਿਲਿਆ ਹੀ ਨਹੀਂ ਸੀਗਾ। ਤੇ ਹੁਣ ਭਰਦਾ ਵਾ ਪਾਣੀ। ਉਹ ਤੇ ਪਾਣੀ ਭਰਦਾ ਪਿਆ ਵਾ ਮੁੰਡਾ।
भाई, सुबह सुबह दिन की शुरुआत कैसी होती है?
बहुत खराब है भाई।
ਬਹੁਤ ਖਰਾਬ ਹੈ। ਪਾਣੀ ਲੈ ਕੇ ਆ ਗਿਆ ਵਾ। ਬੋਤਲ 'ਚ ਭਰਿਆ ਪਾਣੀ ਓਏ?
ਓਏ ਭੈਣ ਚੋਦ, ਥੋੜਾ ਪਾਣੀ ਉਸੇ ਬੰਦ ਹੋ ਗਿਆ।
ਪਾਣੀ ਬੰਦ ਹੋ ਗਿਆ? ਕਿੰਨਾ ਗਿਆ?
ਥੋੜਾ ਭਰਿਆ।
ਥੋੜਾ ਹੀ ਭਰਿਆ, ਥੋੜਾ ਹੀ ਭਰਿਆ ਵੀ ਪਾਣੀ। ਚੱਲ ਕੋਈ ਨਹੀਂ, ਦੂਸਰੀ ਜਗ੍ਹਾ ਤੋਂ ਦੇਖ ਲੈਨੇ ਪਾਣੀ। ਹੋਰ ਵੀ ਬਹੁਤ ਆ ਇੱਥੇ ਵਾਟਰ ਕੂਲਰ ਰੱਖੇ। ਆ ਗਿਆ ਸਾਡਾ ਚਾਹ ਦਾ ਸਟਾਪ। ਚਲੋ, ਇਹ ਆ ਜੀ ਕੜਕ ਚਾਹ ਸਾਡੀ। ਇੱਥੇ ਅਸੀਂ ਚਾਹ ਪੀਣੀ ਆ। ਆਹ ਗੱਡੀ ਵਾਲਾ ਜਾ ਰਿਹਾ ਏ। ਭਰਾਵਾ ਚੱਲ ਜਾ, ਰਾਊਂਡ ਮਾਰ ਕੇ ਆਉਣਾ ਪੈਣਾ ਹੁਣ ਫਿਰ। ਇਹ ਗੱਲ ਸਹੀ ਆ ਕਿ ਜਿਹੜਾ ਬੰਦਾ ਜਿਹੜਾ ਵੀ ਕੰਮ ਕਰਦਾ ਨਾ, ਉਹਦਾ ਧਿਆਨ ਹਮੇਸ਼ਾ ਉਸੇ ਕੰਮ ਦੇ ਵਿੱਚ ਹੀ ਰਹਿੰਦਾ, ਭਾਵੇਂ ਗੱਡੀ ਦੇ ਵਿੱਚ ਜਾਂਦਾ ਹੋਵੇ, ਭਾਵੇਂ ਤੁਰ ਕੇ ਜਾਂਦਾ ਹੋਵੇ, ਭਾਵੇਂ ਮੋਟਰਸਾਈਕਲ 'ਤੇ ਜਾਂਦਾ ਹੋਵੇ। ਹੁਣ ਅਸੀਂ ਇੱਥੇ ਪਾਣੀ ਭਰਦੇ ਪਏ ਸੀਗੇ ਤੇ ਅਸੀਂ ਪਹਿਲਾਂ ਸਾਡਾ ਧਿਆਨ ਇੱਕ ਚੀਜ਼ 'ਤੇ ਗਿਆ, ਏਸੀ 'ਤੇ। ਉਹ ਦੇਖ ਲਓ, ਕਿਸੇ ਨੇ ਏਸੀ ਫਿੱਟ ਕੀਤਾ ਵਾ, ਬਿਲਕੁਲ ਫਲੈਟ ਹੀ ਕੀਤਾ ਆ, ਪੂਰਾ ਏਸੀ ਅੰਦਰ ਆ। ਜਦ ਕਿ ਇਹ ਜ਼ਿਆਦਾਤਰ ਏਸੀ ਬਾਹਰ, ਏਸੀ ਜਿਹੜਾ ਨਾਰਮਲ ਹੁੰਦਾ ਵਾ, ਉਹ ਬਾਹਰ ਹੀ ਹੋਣਾ ਚਾਹੀਦਾ ਵਾ। ਅੱਧੇ ਤੋਂ ਜ਼ਿਆਦਾ ਏਸੀ ਬਾਹਰ ਹੀ ਹੁੰਦਾ ਵਾ। ਤੇ ਇਹ ਕਿਸੇ ਨੇ ਫਿੱਟ ਕੀਤਾ ਵਾ, ਦੇਖ ਲਓ, ਉਹ ਦੀਵਾਰ ਦੇ ਬਿਲਕੁਲ ਨਾਲ ਦੀ ਨਾਲ ਹੀ ਫਲੈਟ ਫਲੈਟ ਹੀ ਫਿੱਟ ਕੀਤਾ ਹੋਇਆ ਵਾ। ਲਓ ਜੀ, ਪਾਣੀ ਆ ਗਿਆ ਵਾ, ਪਾਣੀ ਪੀ ਲਈਏ ਪਹਿਲਾਂ। ਲਿਆ ਯਾਰ।
सोना ये फोन के साथ इतना ये
गिफ्ट देता है। कितने का है फोन? 130 का।
10 गिफ्ट एक फोन के साथ।
यार सुबह भाई पानी नहीं था, मैं वो अपना उधर से पानी पिया थोड़ा सा, बीमा रखा है ना रूम में। वो कितना गंदा स्मेल है वो पानी में से, आदमी लोग कैसे पीते हैं मालूम नहीं है। देखा तुम?
मैं देखा नहीं।
वो बहुत गंदा स्मेल है उसमें।
एक बार भी पिया वो स्टील का टेस्ट है ना, स्टील का।
मैं जब ही हाँ।
वो आता है।
मैं जब भी फर्स्ट टाइम उधर गया तो एक ही टाइम में पिया वो पानी बस। ਲਓ ਜੀ, ਪਾਣੀ ਭਰ ਲਿਆ ਵਾ, ਹੁਣ ਕਰਦੇ ਹਾਂ ਆਪਾਂ ਨਾਸ਼ਤਾ। ਨਾਸ਼ਤੇ ਵਾਲਾ ਜਿਹੜਾ ਦੁਕਾਨ ਆ, ਨਾਲ ਹੀ ਆ ਇੱਥੇ। ਨਾਸ਼ਤਾ ਕਰਕੇ ਫੇਰ ਹੀ ਕੰਮ ਕਰਦੇ ਨਿਕਲਣਾ ਵਾ। ਅੱਜ ਅਸੀਂ ਇੱਕ ਆਊਟਡੋਰ ਫਿੱਟ ਕਰਨਾ ਵਾ। ਉਹਦਾ ਜਿਹੜਾ ਪਾਈਪ ਹੈਗਾ ਵਾ ਅੰਡਰਗਰਾਉਂਡ, ਜਿਹੜਾ ਪਾਈਪ ਲੀਕ ਆ, ਉਹਦੇ ਵਿੱਚ ਹਮੇਸ਼ਾ ਹੀ ਲੀਕ ਹੋ ਜਾਂਦਾ ਵਾ। ਇੰਡੋਰ ਆਊਟਡੋਰ ਅਸੀਂ ਦੇਖਿਆ, ਉਹਦੇ ਵਿੱਚ ਤਾਂ ਲੀਕ ਹੈ ਨਹੀਂ ਸੀਗੀ, ਤੇ ਪਰ ਉਹਦਾ ਜਿਹੜਾ ਹੁਣ ਸਾਨੂੰ ਪਾਈਪ 'ਤੇ ਡਾਊਟ ਆ। ਹੁਣ ਪਾਈਪ ਅਸੀਂ ਜਿਹੜਾ ਹੈਗਾ ਪੂਰਾ ਚੇਂਜ ਕਰਨਾ।
ਲਓ ਜੀ, ਆ ਗਏ ਆ ਚਾਹ ਵਾਲੀ ਦੁਕਾਨ ਤੇ। ਆਹ ਬੰਦਾ ਸਾਡੇ ਮੂਹਰੇ ਇੱਕ ਪਾਰਕਿੰਗ ਲਾ ਕੇ ਬੈਠਾ ਵਾ ਤੇ ਪਰ ਉਹਨੇ ਵਾਲੇ ਨੇ ਪਾਰਕਿੰਗ ਜਿਹੜੀ ਹੈਗੀ ਆ, ਗੱਡੀ ਥੋੜ੍ਹੀ ਅੱਗੇ ਨਹੀਂ ਕਰਦਾ, ਪਤਾ ਨਹੀਂ ਕੀ ਕਰਦਾ ਗੱਡੀ ਦੇ ਵਿੱਚ ਬੈਠਾ। ਤੇ ਮੁੰਡੇ ਗਏ ਆ ਹੁਣ ਨਾਸ਼ਤਾ ਲੈਣ, ਉਹ ਜਾਂਦੇ ਹੀ ਆ। ਚਾਹ ਹਜੇ ਸਾਡੀ ਰੈਡੀ ਨਹੀਂ ਹੋਈ, ਬੰਦੇ ਹਜੇ ਖੜ੍ਹੇ ਆ ਉੱਥੇ, ਵੇਟ ਕਰਦੇ ਆ। ਲਓ ਜੀ, ਆਪਣੀ ਚਾਹ ਆ ਗਈ, ਚਾਹ ਆ ਗਈ, ਚਾਹ ਆ ਗਈ। ਚਾਹ ਨਹੀਂ, ਇਹ ਹੈਗਾ ਦੁੱਧ। ਚਾਹ ਨੂੰ ਬਾਏ ਬਾਏ ਕੀਤਾ ਹੋਇਆ ਵਾ। ਭੋਲਾ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ ਭੋਲਾ?
वो आता है, उसका नहीं मिला।
उसका नहीं मिला?
बोलता है दो अंडा परोठा। हम बोले, तुम
<laughs> दो अंडा पराठा खाएगा बोलते। ਆਹ ਆ ਗਿਆ ਆਪਣਾ ਸੈਂਡਵਿਚ। ਹੁਣ ਆਪਾਂ ਸੈਂਡਵਿਚ ਖਾ ਕੇ ਫਿਰ ਕੰਮ ਕਾਰ ਤਾਂ ਨਿਕਲ ਜਾਣਾ ਵਾ। ਬਾਅਦ ਵਿੱਚ ਰੋਟੀ ਖਾਣੀ ਆ, ਉਹ ਕੋਈ ਟਾਈਮ ਨਹੀਂਗਾ ਹੁਣ ਇਸ ਟਾਈਮ। ਬਸ ਸਵੇਰੇ ਸਵੇਰੇ ਖਾ ਲੈਣਾ ਵਾ ਕੁਛ, ਬਾਅਦ ਵਿੱਚ ਸਾਰਾ ਦਿਨ ਇੱਦਾਂ ਹੀ ਕੰਮ ਦੇ ਵਿੱਚ ਨਿਕਲ ਜਾਂਦਾ। ਗੱਡੀ ਦਾ ਪਾ ਲਿਆ ਗੇਅਰ ਆਪਾਂ ਤੇ ਹੁਣ ਆਪਾਂ ਚੱਲੇ ਹਾਂ ਕੰਮਾਂ ਕਾਰਾਂ ਤੇ। ਤੇ ਹੁਣ ਟਾਈਮ ਵੀ ਕਾਫੀ ਹੋ ਚੁੱਕਿਆ ਵਾ ਤੇ ਹੁਣ ਸਾਨੂੰ ਪਹੁੰਚਣਾ ਚਾਹੀਦਾ ਵਾ ਸਾਡੀ ਸਾਈਟ ਦੇ ਉੱਪਰ। ਪੂਰਾ 1 ਘੰਟਾ ਲੱਗ ਜਾਂਦਾ ਸਾਨੂੰ ਉੱਥੋਂ ਇੱਥੇ ਤੱਕ ਆਉਂਦਿਆਂ ਨੂੰ, ਜਿੱਥੇ ਸਾਡਾ ਕੰਮ ਹੁੰਦਾ ਵਾ। ਬਹੁਤ ਲੰਬਾ ਸਫ਼ਰ ਹੁੰਦਾ। ਬੰਦੇ ਤਾਂ ਵਿੱਚ ਕਈ ਸੌਂ ਜਾਂਦੇ ਬੈਠੇ ਬੈਠੇ। ਲਓ ਜੀ, ਇੱਥੇ ਸਾਡਾ ਕੰਮ ਸੀਗਾ ਤੇ ਇੱਥੇ ਹੁਣ ਜਿਹੜਾ ਪੈਪ ਪਹਿਲਾਂ ਹੈਗਾ ਵਾ, ਉਹ ਅੰਡਰਗਰਾਉਂਡ ਆ ਤੇ ਹੁਣ ਅਸੀਂ ਨਵਾਂ ਪੈਪ ਪਾਉਣ ਵਾਸਤੇ ਇੱਕ ਹੋਲ ਮਾਰ ਰਹੇ ਆ। ਗਰਮੀ ਮਿੱਤਰੋ ਬਹੁਤ ਜ਼ਿਆਦਾ ਵਾ ਅੱਜ ਤੇ ਪਸੀਨੇ ਨਾਲ ਬੁਰਾ ਹਾਲ ਹੁੰਦਾ ਪਿਆ ਵਾ। ਬਹੁਤ ਗਰਮੀ ਆ ਬਈ, ਬਹੁਤ ਗਰਮੀ। ਹਾਂ ਬਈ ਮਿੱਤਰੋ, ਗਰਮੀ ਬਹੁਤ ਜ਼ਿਆਦਾ ਵਾ। ਆਹ ਦੇਖ ਲਓ, ਅਜੇ ਅੱਧਾ ਘੰਟਾ ਕੰਮ ਘੰਟਾ ਕੀਤਾ ਵਾ ਤੇ ਗਰਮੀ 'ਚ ਦੇਖ ਲਓ ਕਿੰਨਾ ਬੁਰਾ ਹਾਲ ਆ। ਬਹੁਤ ਜ਼ਿਆਦਾ ਬੁਰਾ ਹਾਲ ਗਰਮੀ। ਸਵੇਰਾਂ ਤੋਂ ਸ਼ਾਮਾਂ ਪੈ ਗਈਆਂ ਵਾ ਤੇ ਸਾਡੀ ਹਾਲਤ ਹਜੇ ਵੀ ਇੱਦਾਂ ਹੀ ਆ, ਮੁੜਕੇ ਦੇ ਨਾਲ ਭਿੱਜੇ ਹੋਏ। ਇੱਕ ਕੰਪਰੈਸਰ ਫਿਕਸ ਕੀਤਾ ਵਾ ਇੱਥੇ। ਬਸ ਇਹ ਹੁਣ ਸਾਡਾ ਲਾਸਟ ਕੰਮ ਆ, ਇਹ ਤੋਂ ਬਾਅਦ ਵਿੱਚ ਘਰੇ ਚੱਲ ਜਾਣਾ ਵਾ। ਹਾਂ, ਕੱਢਿਆ ਵਾ ਕੰਪਰੈਸਰ ਪੁਰਾਣਾ ਤੇ ਨਵਾਂ ਕੀਤਾ ਫਿਕਸ। ਵੈਲਡਿੰਗ ਹੋ ਗਈ ਆ, ਕਨੈਕਸ਼ਨ ਵੀ ਹੋ ਗਿਆ। ਹੁਣ ਬਸ ਲੀਕ ਚੈੱਕ ਕਰਕੇ ਵੈਕਿਊਮ ਕਰਨੀ ਆ। ਵੈਕਿਊਮ ਕਰਕੇ ਤੇ ਫਿਰ ਚੱਲ ਜਾਣਾ ਵਾ ਘਰਾਂ ਨੂੰ ਇਹਨੂੰ ਚਾਲੂ ਕਰਕੇ। ਬਸ ਕੋਈ ਪੰਗਾ ਨਾ ਪਵੇ ਵਿੱਚ ਹੁਣ, ਬਾਕੀ ਤਾਂ ਸਭ ਸਹੀ ਆ ਕੰਮ।
ਇਹਦੇ ਟਾਂਕੇ ਨਹੀਂ ਸੀ ਲੱਗਦੇ, ਫਿਰ ਅਸੀਂ ਬਲੂ ਰੋਡ ਦੇ ਨਾਲ ਲਾਏ ਆ। ਹੁਣ ਦੇਖਦੇ ਆਂ ਕੋਈ ਲੀਕੇਜ ਲੂਕੇਜ ਤਾਂ ਨਹੀਂ ਹੈਗੀ ਵਿੱਚ। ਇਹਦੇ ਟਾਂਕੇ ਬਹੁਤ ਔਖੇ ਲੱਗਦੇ। ਥ੍ਰੀ ਫੇਸ ਕੰਪਰੈਸਰ ਆ। ਲਓ ਜੀ, ਇਸ ਏਸੀ ਵਿੱਚ ਆਪਾਂ ਗੈਸ ਪਾ ਦਿੱਤੀ ਹੋਈ ਆ, ਕੋਈ ਪ੍ਰੋਬਲਮ ਨਹੀਂ ਆਈ, ਪਰ ਹੁਣ ਬਸ ਗੈਸ ਜਿਹੜੀ ਹੈਗੀ ਆ ਜ਼ਿਆਦਾ ਜਾ ਨਹੀਂ ਰਹੀ ਹੈਗੀ ਯੂਨਿਟ ਦੇ ਵਿੱਚ। ਤੇ ਹੁਣ ਅਸੀਂ ਇਹਨੂੰ ਪਾਣੀ ਵਿੱਚ ਪਾਇਆ ਵਾ ਤਾਂ ਕਿ ਇਹ ਗੈਸ ਸਾਰੀ ਜਿਹੜੀ ਹੈਗੀ ਆ, ਪ੍ਰੋਪਰ ਗੈਸ ਚੱਲ ਜਾਵੇ ਵਿੱਚ। ਲਓ ਵੀ, ਕੰਮ ਖਤਮ ਹੋ ਗਿਆ, ਸਮਾਨ ਪੈਕ ਕਰ ਰਹੇ ਆਂ। ਪੈਕਅਪ ਹੋ ਗਿਆ ਸਾਡਾ, ਹੁਣ ਸਾਰਾ ਸਮਾਨ ਰੱਖਦੇ ਆਂ ਗੱਡੀ ਦੇ ਵਿੱਚ। ਲਓ ਜੀ, ਕੰਮ ਕਾਰ ਤਾਂ ਸੋਚਿਆ ਸੀ ਖਤਮ ਹੋ ਗਿਆ, ਪਰ ਨਹੀਂ, ਹਜੇ ਕੰਮ ਹੋ ਰਿਹਾ। ਸੈਂਡੋ ਗੁੱਸੇ 'ਚ ਆ ਕੇ ਚਾਹ ਪੀ ਰਿਹਾ, ਕਹਿੰਦਾ ਚਾਹ ਪੀਣੀ ਆ, ਚਾਹ ਪੀ ਕੇ ਤੇ ਫਿਰ ਚੱਲਦੇ ਆਂ। ਇੰਨੀ ਗਰਮੀ ਆ, ਪਰ ਚਾਹ ਦਾ ਖਹਿੜਾ ਨਹੀਂ ਛੱਡਦੇ ਆਪਾਂ। ਰਾਸਤੇ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਆ ਤੇ ਅਸੀਂ ਜਾਣਾ ਆ ਰਫਾ। ਰਫਾ ਸਾਡੀ ਇੱਕ ਕੰਪਲੇਂਟ ਆਈ ਆ ਤੇ ਉੱਥੇ ਹੁਣ ਅਸੀਂ ਚੈੱਕ ਕਰਨੀ ਆ। ਉਹ ਹੁਣ ਸਾਡੀ ਲਾਸਟ ਹੀ ਕੰਪਲੇਂਟ ਆ। ਉਮੀਦ ਕਰਦੇ ਹਾਂ ਕਿ ਹੁਣ ਹੋਰ ਨਾ ਕੋਈ ਫੋਨ ਵੀ ਆਵੇ ਸਾਨੂੰ। ਜਦੋਂ ਮੈਂ ਇੱਦਾਂ ਦਾ ਵਿਊ ਦੇਖਦਾ ਤਾਂ ਮੈਨੂੰ ਇੱਕ ਹੀ ਗਾਣਾ ਚੇਤੇ ਆ ਜਾਂਦਾ ਵਾ ਏਪੀ ਢਿੱਲੋਂ ਦਾ, ਪੈ ਗਈਆਂ ਸ਼ਾਮਾਂ ਨੇ, ਹੁਣ ਯਾਦ ਤੇਰੀ ਨੇ ਆ ਜਾਣਾ। ਭਾਈ, ਆਉਂਦੇ ਆਉਂਦੇ ਭੁੱਖ ਲੱਗ ਗਈ ਸੀਗੀ ਤੇ ਹੁਣ ਆਪਾਂ ਖਾਣ ਲੱਗੇ ਆਂ ਸ਼ਵਰਮੇ। भाई, तुम्हारा कौन सा है, मेरा कौन सा है? सेम बना है। ਇਹ ਆ ਜੀ ਸ਼ਵਰਮਾ, ਇਹਨੂੰ ਕਹਿੰਦੇ ਸ਼ਵਰਮਾ, ਜਿਹਨੂੰ ਖਾ ਖਾ ਕੇ ਅਸੀਂ ਹੋ ਰਹੇ ਮੋਟੇ।
ਤੇ ਦੋਸਤੋ, ਸ਼ਵਰਮਾ ਖਾਣ ਦੇ ਵਿੱਚੋਂ ਬਾਅਦ ਵਿੱਚ ਅਸੀਂ ਨਿਕਲ ਗਏ ਆਪਣੇ ਘਰ ਨੂੰ।
ਲਓ ਜੀ, ਪਹੁੰਚ ਗਏ ਆਂ ਦਰਾਂ ਦੇ ਵਿੱਚ ਤੇ ਕਹਿੰਦੇ ਯੂਨੀਫਾਰਮ ਦਾ ਮੇਜਰਮੈਂਟ ਲੈਣ ਵਾਸਤੇ ਆਏ ਆ ਬੰਦੇ। ਤੇ ਹੁਣ ਇੱਦਾਂ ਕਰਦੇ ਆਂ, ਸਮਾਨ ਰੱਖ ਲੈਂਦੇ ਆਂ ਰੂਮ ਦੇ ਵਿੱਚ। भाई, कपड़ा का नाप है? अच्छा, आता है। ਕੱਪੜੇ ਦਾ ਨਾਪ ਲੈ ਲਈਏ ਬਾਈ।
ਕਿਚਨ ਦੇ ਵਿੱਚ ਤਾਂ ਸਾਰੇ ਇਕੱਠੇ ਹੋਏ ਆ ਆਪਦੇ ਕੱਪੜਿਆਂ ਦਾ ਨਾਪ ਦੇਣ ਵਾਸਤੇ, ਤੇ ਆਪਾਂ ਵੀ ਹੁਣ ਨਾਪ ਦੇਣਾ ਵਾ ਤੇ ਫਿਰ ਖਾਣੀ ਆ ਆਪੇ ਰੋਟੀ ਪਾਣੀ ਬਣਾ ਕੇ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਿਓ।